ਸ਼ਾਹੀ ਆਵਾਮ ਪਾਤੜਾਂ ਦੇ ਵਿੱਚ ਸ਼ਿਵ ਮੰਦਰ ਦੇ ਸਾਹਮਣੇ ਮਿੱਠੂ ਦੀ ਦੁਕਾਨ ਦੇ ਉੱਤੇ ਪਹੁੰਚੇ। ਸੈਂਕੜੇ ਹੀ ਉੱਥੇ ਮੁਸਲਮਾਨ ਇਕੱਠੇ ਹੋਏ ਸੀਗੇ, ਜਿੱਥੇ ਉਹਨਾਂ ਨੂੰ ਸੰਬੋਧਨ ਕਰਦੇ ਹੋਏ ਉਹਨਾਂ ਨੇ ਕੁਝ ਆਪਣੇ ਜਿਹੜੀਆਂ ਮੰਗਾਂ, ਹੱਕੀ ਮੰਗਾਂ ਰੱਖੀਆਂ। ਪ੍ਰੈਸ ਨਾਲ ਗੱਲਬਾਤ ਕਰਦੇ ਹੋਏ ਵੀ ਕਈ ਤਰ੍ਹਾਂ ਦੇ ਉਹਨੇ ਆਪਣੇ ਖੁਲਾਸੇ ਕੀਤੇ ਹੈ, ਕਿਉਂਕਿ ਉਹਨਾਂ ਨੇ ਕਿਹਾ ਕਿ ਜਿਸ ਤਰ੍ਹਾਂ ਮੁਸਲਿਮ ਭਾਈਚਾਰਾ ਹਿੰਦੁਸਤਾਨ ਦਾ, ਉਹਨਾਂ ਵਾਸਤੇ ਕੁਝ ਇਹੋ ਜਿਹੇ ਸਰਕਾਰ ਵੱਲੋਂ ਨਹੀਂ ਉਪਰਾਲੇ ਕੀਤੇ ਗਏ, ਕਿਉਂਕਿ ਉਹਨਾਂ ਵੱਲੋਂ ਜਿਹੜੇ ਕਿ ਸ਼ੁਤਰਾਣਾ ਹਲਕਾ ਦੇ ਵਿੱਚ ਉਹਨਾਂ ਦੇ ਦਾਦਾ ਜੀ ਰਹਿੰਦੇ ਸਨ, ਕਿਉਂਕਿ ਉਹਨਾਂ ਨੇ ਕੁਰਬਾਨੀਆਂ ਦਿੱਤੀਆਂ ਸੀਗੀਆਂ ਮੁਸਲਮਾਨ ਭਾਈਚਾਰੇ ਨੇ। ਜਦੋਂ ਅੰਗਰੇਜ਼ਾਂ ਦੀ ਹਕੂਮਤ ਸੀਗੀ, ਉਸ ਟਾਈਮ ਵੀ ਕਾਫੀ ਜ਼ਿਆਦਾ ਉਹਨਾਂ ਦੱਸਿਆ ਵੀ ਉਹਨਾਂ ਦੇ ਕੁਝ ਏਜੰਡੇ ਰਹੇ ਆ, ਜਿਹੜੇ ਉਹਨਾਂ ਦੇ ਦਾਦਾ ਜੀ ਉੱਥੇ ਕੰਮ ਕਰਦੇ ਰਹੇ ਆ, ਕਾਫੀ ਜ਼ਿਆਦਾ ਉਹਨਾਂ ਦਾ ਵੀ ਰੋਲ ਰਿਹਾ ਸੀਗਾ। ਪਰ ਅਸੀਂ ਗੱਲ ਵੀ ਕਰਦੇ ਹਾਂ, ਤੁਹਾਨੂੰ ਉਹਨਾਂ ਦੇ ਜਿਹੜੇ ਪ੍ਰਤੱਖ ਬੋਲ ਹੈ ਉਹ ਵੀ ਸੁਣਾਉਂਦੇ ਹਾਂ, ਕਿਸ ਤਰ੍ਹਾਂ ਉਹਨਾਂ ਨੇ ਇੱਥੇ ਦੱਸਿਆ ਕਿ ਹਰ ਹਲਕੇ ਸ਼ੁਤਰਾਣੇ ਦੇ ਵਿੱਚ ਉਹਨਾਂ ਦੇ ਜਿਹੜੇ ਕਿ ਦਾਦਾ ਜੀ ਰਹਿੰਦੇ ਸੀ, ਇੱਥੋਂ ਹੀ ਵਸਨੀਕ ਹੈ, ਪਰ ਹੁਣ ਉਹ ਇਸ ਟਾਈਮ ਲੁਧਿਆਣੇ ਪਹੁੰਚੇ ਹੋਏ ਨੇ। ਸ਼ਾਹੀ ਇਮਾਮ ਸਾਹਿਬ, ਅੱਜ ਦਾ ਜਿਹੜਾ ਤੁਹਾਡਾ ਦੌਰਾ ਇੱਥੇ, ਕੀ ਦੌਰੇ ਦਾ ਮਕਸਦ ਹੈ ਔਰ ਕਿੱਥੇ ਕਿੱਥੇ ਜਾ ਕੇ ਆਏ, ਜਿਹੜੇ ਕਿ ਮੁਸਲਮ ਭਾਈਚਾਰਾ ਤੁਹਾਡੇ ਨਾਲ ਅੱਜ ਕਾਫੀ ਜੁੜਿਆ ਬੈਠਾ ਹੈ, ਇੱਥੇ ਪਾਤੜਾਂ ਦੇ ਵਿੱਚ ਵੀ ਪਹੁੰਚੇ ਤੁਸੀਂ?
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਅੱਲਾਹ ਤਾਲਾ ਦੇ ਨਾਂ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਇਤ ਹੀ ਰਹਿਮ ਕਰਨ ਵਾਲਾ ਹੈ। ਅੱਜ ਅਸੀਂ ਪਾਤੜਾਂ ਇੱਕ ਵਾਰੀ ਫਿਰ ਆਏ ਹਾਂ ਸਾਡੇ ਜਨਾਬ, ਕੀ ਨਾਂ ਇਹਨਾਂ ਦਾ, ਮਿੱਠੂ ਖਾਨ ਜੀ ਦੇ ਕੋਲ। ਪਾਤੜਾਂ ਅਸਲ ਦੇ ਵਿੱਚ ਕੀ ਹੈ ਕਿ ਭਾਰਤ ਦੀ ਜੰਗ ਆਜ਼ਾਦੀ ਦੇ ਸਮੇਂ ਵੀ ਇਹ ਜਿਹੜਾ ਹਾਈਵੇ ਹੈ ਪੁਰਾਣੇ ਵਾਲਾ, ਇਹਦੀ ਬੜੀ ਮਹੱਤਤਾ ਰਹੀ ਹੈ। ਤੇ ਸ਼ੁਤਰਾਣਾ ਹਲਕਾ ਜਿਹੜਾ ਹੈ, ਉੱਥੇ ਮੇਰੇ ਜਿਹੜੇ ਦਾਦਾ ਜੀ ਦੇ ਵੀ ਦਾਦਾ ਜੀ ਸੀ, ਮੌਲਾਨਾ ਸ਼ਾਹ ਅਬਦੁਲ ਕਾਦਰ ਲੁਧਿਆਣਵੀ, 1857 ਦੀ ਜੰਗ ਆਜ਼ਾਦੀ ਦੇ ਮਹਾਨਾਇਕ ਵੀ ਰਹੇ, ਆਪਣੀ ਫੌਜ ਦੇ ਨਾਲ ਅੰਗਰੇਜ਼ ਦੇ ਖਿਲਾਫ ਲੜਨ ਵੀ ਗਏ। ਵਾਪਸੀ ਦਿੱਲੀ 'ਚ ਉਹਨਾਂ ਦਾ ਦੇਹਾਂਤ ਸ਼ੁਤਰਾਣੇ ਹੋਇਆ ਸੀ। ਇਸ ਲਈ ਇਸ ਹਲਕੇ ਨੂੰ ਅਸੀਂ ਆਪਣੇ ਇਤਿਹਾਸਿਕ ਤੌਰ ਤੇ ਵੀ ਔਰ ਧਾਰਮਿਕ ਤੌਰ ਤੇ ਵੀ ਕਾਫੀ ਸ਼ੁਰੂ ਤੋਂ ਮਹੱਤਤਾ ਦਿੰਦੇ ਆਏ ਹਾਂ। ਅੱਜ ਦੇ ਦੌਰੇ ਦੇ ਦੌਰਾਨ ਅਸਲ ਦੇ ਵਿੱਚ ਇਹ ਹੈ ਕਿ ਅਸੀਂ ਇਹ ਚਾਹੁੰਦੇ ਹਾਂ ਕਿ ਜਿਹੜੀ ਸਾਡੀ ਸਮਾਜਿਕ ਵਿਵਸਥਾ ਹੈ ਔਰ ਧਰਮਾਂ ਨੂੰ ਲੈ ਕੇ ਜਿਹੜਾ ਭੁਲੇਖਾ ਜਿਹੜਾ ਹੈ ਅੱਜ ਕੱਲ੍ਹ ਇੱਕ ਦੂਸਰੇ ਦੇ ਵਿੱਚ ਵੱਧਦਾ ਜਾ ਰਿਹਾ, ਉਹਨਾਂ ਦੂਰੀਆਂ ਨੂੰ ਕਿਤੇ ਨਾ ਕਿਤੇ ਘੱਟ ਕੀਤਾ ਜਾਵੇ। ਪੰਜਾਬ ਦੀ ਜਿਹੜੀ ਧਰਤੀ ਹੈ, ਇਹ ਮੁੱਢ ਤੋਂ ਹੀ, ਅਗਰ ਆਪਾਂ ਹਜ਼ਾਰਾਂ ਸਾਲ ਵੀ ਪਿੱਛੇ ਜਾਂਦੇ ਹਾਂ ਤੇ ਪਹਿਲੀ ਪਾਤਸ਼ਾਹੀ ਧੰਨ ਧੰਨ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਦਸ਼ਮੇਸ਼ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੱਕ, ਜਿਹੜੀ ਸਾਂਝ ਹੈ ਮੁਸਲਮਾਨਾਂ ਦੀ, ਹਿੰਦੂਆਂ ਤੇ ਸਿੱਖਾਂ ਦੀ, ਉਹ ਲਾਮਿਸਾਲ ਇੱਕ ਸਾਂਝ ਔਰ ਇੱਕ ਦਾਸਤਾਨ ਹੈ। ਤੁਸੀਂ ਅਗਰ ਦੇਖੋਗੇ ਪਹਿਲੀ ਪਾਤਸ਼ਾਹੀ ਨੂੰ ਤੇ ਗੁਰੂ ਨਾਨਕ ਦੇਵ ਜੀ ਦੇ ਨਾਲ ਭਾਈ ਲਾਲੋ ਤੇ ਭਾਈ ਮਰਦਾਨਾ ਦੋਨੋਂ ਨਜ਼ਰ ਆਉਣਗੇ। ਤੇ ਅਗਰ ਤੁਸੀਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ حیاتی نوں پڑھو گے تے تہانوں اوہدے وچ نبی خان، غنی خان، پیر بدھو شاہ دے نال نال دیوان ਟੋਡਰਮਲ وی جیہڑا ہے، اوہ لاثانی اپنی قربانیاں پیش کردا ہویا نظر آیا۔ تے ایہی سنیہا پنجاب پوری دنیا نوں دے رہیا اور ہمیشہ توں پنجاب نے پورے بھارت نوں وی دتا کہ سارے دھرماں دے لوک جیہڑے نیں، اوہ اپنے اپنے دھرم چ پرپک رہن، لیکن دوسرے دے دھرم نوں نہ کدی نندن، نہ دوسرے دے نال دھرم نوں آدھار بنا کے کسے دے نال جیہڑی اوہ نفرت کیتی جاوے۔ اس لئی اک بینتی میں ہور وی ساری دنیا چ وسدے پنجابیاں نوں ایہہ کہنا چاہندا، اکثر اسیں ایہہ بینتی کردے رہندے ہاں کہ ساڈا تہاڈا کی رشتہ ہے؟ میرا تہاڈا رنگ اک نہیں ہے، اپنی تہاڈی چمڑی اکو جیہی نہیں ہے، گوت اک جیہی نہیں ہے، دھرم اک نہیں ہے۔ ساڈا تہاڈا کی رشتہ ہے؟ اوہ رشتہ ایہہ ہے کہ ساڈی مٹی اور ساڈی ماں دی جیہڑی بولی ہے، جیہنوں اسیں پنجابی ماں بولی کہندے ہاں، اوہ اک ہے۔ ساڈی ماں بولی نے ست سمندر پار وی سانوں جوڑیا ہویا ہے۔ ساڈی ماں بولی نے لہندے تے چڑھدے پنجاب چ وی سانوں جوڑیا ہویا ہے۔ ساڈی ماں بولی ہی ہے جیہڑی اک ہندو نوں سکھ نال، اک سکھ نوں مسلمان نال گلوکڑی پان دے اتے راضی رکھدی ہے۔ تے اس لئی بہت سارے لوک اج کل انگریزی دے چکر چ تے ہور زباناں دے چکر چ اپنے گھراں دے وچ یا اپنی جیون چوں اپنی ماں بولی نوں کڈھدے پئے نیں۔ اوہناں نوں کہنا چاہنا کہ جد تک تہاڈی ماں دی بولی تہاڈے کول ہے، تد تک تسیں پنجابی ہو۔ جے تہاڈے کول پنجابی چھٹ گئی، فیر تسیں پنجابی باقی نہیں رہو گے۔ اس لئی اپنی ماں بولی دا ستکار کرو۔ کلی بولنی نہیں ہے، اپنے وپارک سنستھاناں دے وچ وی ماں بولی دا لاگو کرو، اپنے گھر دے وچ وی، اپنے وپار دے وچ وی، اپنی سکھیا دے کھیتر دے وچ وی، کیونکہ اوہ بندہ بہت غریب ہوندا ہے جیہنوں اپنی ماں دی بولی نہیں آندی۔ کوئی ہور بولی بولنا کمال دی گل تاں ہو سکدی ہے، مان دی گل نہیں ہو سکدی۔ اس لئی اگر تسیں مان دے نال جیون بتیت کرنا چاہندے ہو تے پنجابی ماں بولی دا جیہڑا ہے اوہ ستکار کرو۔
کی لگدا جیویں مسلم بھائی چارے نوں ہن اس وقت کافی زیادہ عہدیداریاں وی وقف بورڈ دے وچ وی ملیاں اے، کی خوشی محسوس کر رہے ہو؟ کیونکہ ہور وی جیہڑا مسلم بھائی چارہ ایہناں دے نال جڑے رہے۔
دیکھو، مسلمان جیہڑے نیں، شروع توں حضرت محمد صاحب صلی اللہ علیہ وسلم دا اک حکم ہے سانوں کہ جیہڑا وی بندہ رب تے رسول نوں مندا ہے، اوہ دنیا چ لوکاں دے نال برابری دا سلوک کردا ہے، اوہ چھوا چھوت توں چھٹکارا جیہڑا ہے، اوہ اپنی سماجک ویوستھا چ رکھدا ہے۔ موجودہ دور دے وچ پنجاب دے اندر جیہڑے مسلمان نیں، اوہ موجودہ سرکار دے وچ اوہناں نوں الگ الگ محکمیاں چ ممبریاں جیہڑیاں دتیاں گئیاں۔ میں پنجاب سرکار نوں کہنا چاہندا کہ جنے وی لوکاں نوں تسیں ہن تک مان ستکار دتا ہے، اوہ جو وی سیوا انجام دے رہے نیں، اوہدے نال نال دو مڈھلیاں ضرورتاں پنجاب دے مسلماناں دیاں پوریاں کیتیاں جان۔ پہلی تاں ایہہ کہ سکھیا دے کھیتر چ اسیں ایہہ چاہندے ہاں وی ہریک ضلعے چ گھٹو گھٹ اک اسلامیہ ہائی سینئر سیکنڈری سکول ہووے، جیہدے چ پلس 2 تک بچے جیہڑے قرآن شریف اردو پڑھدے نیں، اوہ اس دے نال نال اپنی پرائمری دی سکھیا، چاہے اوہ CBSE board دی ہووے یا پنجاب سکھیا بورڈ دی ہووے، اوہنوں پوری کر سکن۔ دوسرا، قبرستاناں دا جیہڑا سب توں وڈا مسئلہ ہے کہ قبرستان دیاں بہت ساری جائیداداں جیہڑیاں اوہ ریزرو نہیں ہیگیاں، تے پنجاب سرکار نوں چاہیدا ہے پہلی فرصت دے وچ اک کمیشن اپوائنٹ کیتا جاوے، ਜਿਹੜਾ ਕਿ ਹਰੇਕ ਡਿਪਟੀ ਕਮਿਸ਼ਨਰ ਆਪਣੇ ਜ਼ਿਲ੍ਹੇ ਦੇ ਵਿੱਚ ਕੋਈ ਐਸਾ ਪਿੰਡ ਬਾਕੀ ਨਾ ਰਵੇ ਜਾਂ ਸ਼ਹਿਰ ਜਿੱਥੇ ਕਬਰਸਤਾਨ ਦੀ ਕੋਈ ਨਾ ਕੋਈ ਪ੍ਰਾਪਰਟੀ, ਚਾਹੇ ਉਹ ਥੋੜ੍ਹੀ ਹੋਵੇ ਜਾਂ ਜ਼ਿਆਦਾ ਹੋਵੇ, ਮੁਤੱਲਕਾ ਮੁਸਲਮਾਨਾਂ ਨੂੰ ਰਿਜ਼ਰਵ ਕਰਕੇ ਧਰ ਦਿੱਤੀ ਜਾਵੇ ਤਾਕਿ ਉਹਨਾਂ ਦੀ ਆਖਰੀ ਰਸੂਮਾਤ ਦੇ ਵੇਲੇ ਜਿਹੜੀ ਕੋਈ ਪਰੇਸ਼ਾਨੀ ਨਾ ਹੋਵੇ।
Thank you.
Thank you, sir.